ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰੋ, ਪੰਜਾਬ ਵਾਸੀਓ, ਆਹ ਦੇਖੋ ਇੰਡੀਆ ਨਿਊਜ਼, ਇਹ ਨਿਊਜ਼ ਇੰਡੀਆ ਚੱਲਦਾ ਪਿਆ ਵਾ। ਪਿਛਲੇ 60 ਦਿਨਾਂ ਤੋਂ ਆਪਾਂ ਪੰਜਾਬ ਦੇ ਵਿੱਚ ਪ੍ਰੋਟੈਸਟ ਕਰਦੇ ਪਏ ਆ। ਇਹ ਦਲਾਲ ਮੀਡੀਆ ਅੱਜ ਤੱਕ ਉੱਥੇ ਇੱਕ ਵਾਰੀ ਵੀ ਪੰਜਾਬ 'ਚ ਨਹੀਂ ਆਇਆ। ਇਹ ਦਲਾਲ ਮੀਡੀਆ ਇੱਕ ਵਾਰੀ ਕੱਲੀ ਕੱਲੀ ਮੋਦੀ ਦੀ ਦਲਾਲੀ ਕਰਦੇ ਪਏ ਆ। ਇਸ ਟਾਈਮ ਇਹਨਾਂ ਨੇ ਇਹੋ ਹੀ ਦੇਖਣਾ ਕਿ ਵੀਕ ਪੁਆਇੰਟ ਸਾਡੇ ਦੇ ਵਿੱਚ ਕਿਹੜਾ ਵਾ। ਇਹ ਦਲਾਲ ਮੀਡੀਆ, ਗੋਦੀ ਮੀਡੀਆ ਕੱਲੀ ਕੱਲੀ ਮੋਦੀ ਦੀ ਗੱਲ ਕਰਦਾ ਵਾ। ਇਹ ਨਿਊਜ਼ ਇੰਡੀਆ ਨਿਊਜ਼ ਵਾਲੇ, ਜੀ ਨਿਊਜ਼, ਇੰਡੀਆ ਨਿਊਜ਼, ਆਜ ਤੱਕ ਵਾਲੇ, ਇਹਨਾਂ ਨੇ ਕੋਈ ਵੀ ਅੱਜ ਤੱਕ ਟੀਵੀ ਦੇ ਵਿੱਚ ਤੁਸੀਂ ਦੇਖ ਲਓ, ਕੋਈ ਵੀ ਟੀਵੀ ਦੇ ਵਿੱਚ ਕਿਸਾਨੀ ਅੰਦੋਲਨ ਦੀ ਗੱਲ ਨਹੀਂ ਕੀਤੀ, ਕਿਸਾਨਾਂ ਬਾਰੇ ਕੋਈ ਗੱਲ ਨਹੀਂ ਕੀਤੀ। ਇਹ ਹੁਣ ਲੁਕਦਾ ਫਿਰਦਾ। ਗੋਦੀ ਮੀਡੀਆ ਮੁਰਦਾਬਾਦ, ਗੋਦੀ ਮੀਡੀਆ ਮੁਰਦਾਬਾਦ, ਦਲਾਲ ਮੀਡੀਆ ਮੁਰਦਾਬਾਦ, ਦਲਾਲ ਮੀਡੀਆ ਮੁਰਦਾਬਾਦ, ਭੜਵਾ ਮੀਡੀਆ ਮੁਰਦਾਬਾਦ, ਮੁਰਦਾਬਾਦ। ਦਲਾਲ ਹੁਣ ਅੱਖਾਂ ਮਾਰ ਲੈਣ ਜਿੰਨੀਆਂ ਮਰਜ਼ੀ। ਦੱਸੋ, ਅੱਜ ਤੱਕ ਗੱਲ ਨਹੀਂ ਕੀਤੀ ਪਹਿਲਾਂ। 60 ਦਿਨ ਤੁਹਾਡਾ ਪ੍ਰੋਟੈਸਟ ਚੱਲਦਾ ਪਿਆ ਪੰਜਾਬ ਦੇ ਵਿੱਚ, ਇੱਕ ਵਾਰੀ ਵੀ ਤੁਹਾਡਾ ਚੈਨਲ ਆਇਆ ਇੱਥੇ?
सुनिए।
ਬੋਲੋ।
एक मिनट, आप माहौल खामखा में बिगाड़ रहे हैं।
ਮਾਹੌਲ ਨਹੀਂ ਖਾਮਖਾ ਵਿਗਾੜ ਰਹੇ। ਪਹਿਲਾਂ 60 ਦਿਨ ਕਿੱਥੇ ਸੀ ਤੁਸੀਂ? 60 ਦਿਨ ਤੁਹਾਡਾ ਪ੍ਰੋਟੈਸਟ ਚੱਲਦਾ ਪਿਆ, ਅੱਜ ਤੱਕ ਆਏ ਕਿਉਂ ਨਹੀਂ? ਭਾਜੀ, ਇੰਨੀ ਦਲਾਲਗਿਰੀ ਨਾ ਕਰੋ, ਇੰਨੀ ਦਲਾਲ ਮੀਡੀਆ ਜਾ ਰਿਹਾ। ਮੀਡੀਆ ਚੌਥਾ ਪਿੱਲਰ ਹੈ, ਚੌਥਾ ਪਿੱਲਰ।
आप लोग ना
ਮੀਡੀਆ, ਜੇ ਮੀਡੀਆ ਸਹੀ ਖਬਰਾਂ ਦਿੰਦਾ, ਅਸੀਂ ਇੱਥੇ ਬਹਿਣਾ ਨਹੀਂ ਆ ਕੇ।
ऐसा बिहेव करेंगे, हम लोगों को बैरिकेड के उधर खड़ा
ਚੱਲ ਜਾ, ਚੱਲ ਜਾ। ਅੱਗੇ ਵੀ ਕੀ ਕਰਦੇ ਪਏ ਹੋ? ਅੱਗੇ ਕੀ ਕਰਦੇ? ਬੜਾ ਸੋਸ਼ਲ ਮੀਡੀਆ ਚੱਲਦਾ ਪਿਆ, ਵਰਲਡ ਦੇ ਵਿੱਚ ਸਾਡੀ ਗੱਲ ਪਹੁੰਚ ਗਈ ਆ, ਸਾਡੀ ਵਰਲਡ 'ਚ ਆਵਾਜ਼ ਪਹੁੰਚ ਗਈ ਆ। ਹੁਣ ਅੱਜ ਅਸੀਂ ਤੁਹਾਡੀ, ਅੱਜ ਮੋਦੀ ਦੀ ਸ਼ਾਹ ਰਗ ਤੇ ਹੱਥ ਰੱਖਿਆ।
फिर पंजाब का आपका नेशनल है।
ਹਾਂ, ਅਜੇ ਸਾਨੂੰ ਅੱਤਵਾਦੀ ਦੱਸੀ ਜਾਂਦੇ ਉੱਥੇ। ਬੜਵਾ ਇਹ ਦਿੱਲੀ ਦੇ ਤੁਹਾਡਾ ਚੈਨਲ ਤੇ ਆ ਨਿਊਜ਼ ਇੰਡੀਆ ਤੇ ਹੋਈ ਹੈ, ਨਿਊਜ਼ ਇੰਡੀਆ ਤੇ ਹੋਈ ਹੈ।
ਤੁਹਾਡਾ
ਬੰਦ ਦੇ ਬਾਬੂ ਮੋਦੀ ਦੇ, ਤੁਸੀਂ ਤੇ ਜਲ ਜਾਓ।
कोई बात नहीं।
ਗੋਦੀ ਮੀਡੀਆ ਮੁਰਦਾਬਾਦ, ਗੋਦੀ ਮੀਡੀਆ ਮੁਰਦਾਬਾਦ, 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 ਦਲਾਲ ਮੀਡੀਆ ਮੁਰਦਾਬਾਦ, ਦਲਾਲ ਮੀਡੀਆ ਮੁਰਦਾਬਾਦ, ਦਲਾਲ ਮੀਡੀਆ ਮੁਰਦਾਬਾਦ, ਗੋਦੀ ਮੀਡੀਆ ਮੁਰਦਾਬਾਦ, ਗੋਦੀ ਮੀਡੀਆ।
ਮੋਦੀ ਮੀਡੀਆ ਮੋਦੀ ਮੀਡੀਆ